ਹਾਂਜੀ ਵੀਰੇ ਲੱਖੇ, ਅੱਜ ਇੱਕ ਕਾਲੇ ਦਾ ਮਤਲਬ ਐਨਕਾਊਂਟਰ ਕੀਤਾ ਗਿਆ ਜਿਹੜਾ ਮੁੱਖ ਧਾਰਾ ਚ ਆ ਗਿਆ ਸੀ, ਤੁਹਾਡੇ ਨਾਲ ਰਿਹਾ, ਤੁਹਾਡਾ ਕੇਸ ਫਾਈਲ ਵੀ ਰਿਹਾ। ਕਿਵੇਂ ਲੱਗਦਾ ਕਿ ਹਰ ਰੋਜ਼ ਨੌਜਵਾਨਾਂ ਦੇ ਐਨਕਾਊਂਟਰ ਕੀਤੇ ਜਾਂਦੇ?
ਦੇਖੋ, ਪਿਛਲੇ ਢਾਈ ਤਿੰਨ ਮਹੀਨਿਆਂ ਤੋਂ ਲੈ ਕੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਜੇ ਕਿਸੇ ਬੰਦੇ ਨੇ ਕੋਈ ਜੁਰਮ ਕੀਤਾ ਅਸੀਂ ਉਹਦੇ ਹੱਕ 'ਚ ਨਹੀਂ ਆ। ਉਹਦੇ ਲਈ ਅਦਾਲਤਾਂ ਨੇ, ਉਹਦੇ ਲਈ ਕਾਨੂੰਨ ਹੈ, ਉਹਦੇ ਲਈ ਜੇਲ੍ਹਾਂ ਨੇ। ਪਰ ਇਹ ਤਾਂ ਇੱਕ ਝੂਠੀਆਂ ਕਹਾਣੀਆਂ ਘੜ ਕੇ ਕਿਸ ਤਰੀਕੇ ਨਾਲ ਜਿਹੜਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਫਿਰ ਆਪਾਂ ਅਦਾਲਤਾਂ ਹੀ ਬੰਦ ਕਰਾ ਦੇਣ, ਸਰਕਾਰ ਅਦਾਲਤਾਂ ਬੰਦ ਕਰਾਵੇ ਤੇ ਖੁੱਲੀਆਂ ਪਾਵਰਾਂ ਪੁਲਿਸ ਨੂੰ ਦੇ ਦਿਓ ਵੀ ਜਿਹਨੂੰ ਜੀ ਕੀਤਾ ਮਾਰ ਦਿਓ। ਅੱਸੀ ਨੱਬੇ ਦੇ ਦੌਰ ਦੇ ਵਿੱਚ ਵੀ ਇਹੀ ਕੁਝ ਚੱਲਦਾ ਰਿਹਾ, ਝੂਠੇ ਮੁਕਾਬਲੇ। ਹੁਣ ਗੈਂਗਸਟਰ ਕਹਿ ਕੇ ਮਾਰਨੇ ਸ਼ੁਰੂ ਕਰਤੇ। ਮੈਂ ਪਰ ਇਸ ਗੱਲ ਦੀ ਪ੍ਰੋੜਤਾ ਕਰਦਾ ਕਿ ਅਸੀਂ ਜੇ ਕੋਈ ਵੀ ਬੰਦਾ ਕਿਸ ਤਰ੍ਹਾਂ ਦਾ ਕ੍ਰਾਈਮ ਕਰਦਾ, ਉਹਨੂੰ ਫੜ ਕੇ ਫੜਿਆ ਜਾ ਸਕਦਾ ਨਾ। ਉਹ ਐਡੇ ਤਾਂ ਕੋਈ ਬਹੁਤ ਖਤਰਨਾਕ ਹਥਿਆਰ ਨਹੀਂ ਉਹ ਚੱਕੀ ਫਿਰਦੇ ਵੀ ਪੁਲਿਸ ਦੇ ਮੁਕਾਬਲੇ। ਪਰ ਕਹਾਣੀ ਹਰ ਵਾਰੀ ਇਹੀ ਘੜੀ ਜਾਂਦੀ ਹੈ ਵੀ ਦੇਖੋ ਸਾਡੇ ਤੇ ਫਾਇਰਿੰਗ ਕੀਤੀ, ਜਵਾਬੀ ਜਿਹੜੀ ਫਾਇਰਿੰਗ ਦੇ ਵਿੱਚ ਮਾਰਤਾ। ਸੋ ਇਹ ਜਿਹੜੀ ਮੈਂ ਕਹਿਣਾ ਚਾਹੁੰਦਾ ਜਿਹੜੀ ਸਰਕਾਰ ਆ ਪੰਜਾਬ ਦੀ ਕਿ ਉਹ ਮਾਹੌਲ ਨਾ ਬਣਾਓ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਜਾਂ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਮਨੁੱਖੀ ਅਧਿਕਾਰਾਂ ਬਾਰੇ ਗੱਲ ਕਰਦੇ ਨੇ ਜਾਂ ਕੋਈ ਬੁੱਧੀਜੀਵੀ ਲੋਕ ਨੇ, ਕਿ ਸਾਨੂੰ ਇਹਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਨਹੀਂ ਤਾਂ ਜਿਹਨੂੰ ਮਰਜ਼ੀ ਫੜ ਕੇ ਕੱਲ੍ਹ ਨੂੰ ਗੋਲੀ ਮਾਰ ਦੇਣਗੇ, ਜਿਹੜਾ ਮਰਜ਼ੀ ਕੇਸ ਪਾ ਕੇ ਅੰਦਰ ਸਿੱਟ ਦੇਣਗੇ, ਕਿ ਦੌਰ ਦੁਬਾਰਾ ਫਿਰ ਉਹੀ ਚੱਲ ਪੈਣਾ ਤੇ ਇਹ ਅੱਗ ਸਭ ਦੇ ਘਰੇ ਆ ਕੇ ਲੱਗਣੀ ਆ। ਸੋ ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਮੇਰਾ ਵੀਰ ਵੀ ਸਾਰੇ ਇਕੱਠੇ ਹੋ ਕੇ ਜੋ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ ਉਹਦੀ ਆਪਾਂ ਮੁਖਾਲਫਤ ਕਰੀਏ। ਤੇ ਨਾਲ ਦੀ ਨਾਲ ਜਿਹੜਾ ਮੈਂ ਹੋਰ ਅਪੀਲ ਕਰਦਾ ਕਿ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਬੋਲਿਆ ਕਿ ਜੀਰੇ ਦੇ ਵਿੱਚ ਕੱਲ੍ਹ ਹੀ ਕੱਲ੍ਹ ਦੋ ਐਨਕਾਊਂਟਰ ਹੋਏ ਆ, ਇੱਕ ਫਰੀਦਕੋਟ ਇੱਕ ਇਹ ਹੋਇਆ। ਇਸ ਤੋਂ ਪਹਿਲਾਂ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਦੀ ਗੱਲ ਹੈ, ਪੱਚੀ ਦਿਨ, ਜੀਰੇ 'ਚ ਦੋ ਐਨਕਾਊਂਟਰ ਹੋਏ। ਉੱਥੇ ਇੱਕ ਮੁੰਡੇ ਨੂੰ ਜਿਹਦੇ ਸੱਤ ਨਹੀਂ ਉਹਨੂੰ ਵੀ ਮਾਰ ਦਿੱਤਾ ਗਿਆ। ਸੋ ਕਿਸੇ ਬਹੁਤ ਵੱਡੇ ਬੰਦੇ ਨੇ ਕਿਹਾ ਵੀ ਜੇ ਅੱਖ ਦੇ ਬਦਲੇ ਅੱਖ ਦੀ ਗੱਲ ਕਰਾਂਗੇ ਸਾਰੀ ਦੁਨੀਆ ਅੰਨ੍ਹੀ ਹੋ ਜਾਊਗੀ। ਸੋ ਉਹਦੇ ਲਈ ਕਾਨੂੰਨ ਬਣੇ ਆ, ਅਦਾਲਤਾਂ ਹੈਗੀਆਂ ਨੇ, ਜੱਜ ਬੈਠੇ ਨੇ, ਵਕੀਲ ਨੇ, ਬਹਿਸਾਂ ਹੁੰਦੀਆਂ, ਜਿਰ੍ਹਾ ਹੁੰਦੀਆਂ ਨੇ, ਗਵਾਹੀਆਂ ਹੁੰਦੀਆਂ ਨੇ, ਉਸ ਮੁਤਾਬਕ ਸਜ਼ਾ ਦਿੱਤੀ ਜਾਵੇ, ਨਾ ਕਿ ਇਹਨੂੰ ਇਹ ਤਾਂ ਫਿਰ ਇੱਕ ਤਰ੍ਹਾਂ ਦੀ ਪੁਲਿਸ ਸਟੇਟ ਬਣ ਗਈ। ਪਾਵਰਾਂ ਪੁਲਿਸ ਨੂੰ ਆਪਾਂ ਦੇਖੀਆਂ ਪਹਿਲਾਂ ਅੱਸੀ ਨੱਬੇ ਦੌਰ 'ਚ ਕਿੰਨੀਆਂ ਪਾਵਰਾਂ ਦੀਆਂ ਤਾਕਤਾਂ ਸੀ ਪੁਲਿਸ ਕੋਲੇ। ਅੱਜ ਵੀ ਉਹ ਬੰਦੇ ਦਿਸ਼ਾ ਵੱਲ ਸਾਡੇ ਨੌਜਵਾਨੀ ਨੂੰ ਲੈ ਕੇ ਜਾਊਗੀ। ਸੋ ਸਾਰੇ ਲੋਕਾਂ ਨੂੰ ਅਪੀਲ ਆ ਯਾਰ, ਸਾਡੇ ਹਜ਼ਾਰਾਂ ਵਖਰੇਵੇਂ ਮਤਭੇਦ ਹੋ ਸਕਦੇ ਨੇ, ਪਰ ਇਹਨਾਂ ਝੂਠਿਆਂ ਮੁਕਾਬਲਿਆਂ ਦਾ ਪੁਲਿਸ ਮੁਕਾਬਲਾ ਡਟ ਕੇ ਵਿਰੋਧ ਕਰੀਏ।
ਜਿਹੜੇ ਲੋਕ ਹਾਲੇ ਵੀ ਮਤਲਬ ਮੁੱਖ ਧਾਰਾ ਚ ਆਉਣਾ ਚਾਹੁੰਦੇ ਨੇ ਪਰ ਰਾਹ ਭਟਕੇ ਹੋਏ ਨੇ, ਉਹਨਾਂ ਲਈ ਸੁਨੇਹਾ ਕੀ ਹੈ ਨੌਜਵਾਨਾਂ ਨੂੰ?
ਬਿਲਕੁਲ, ਇਹ ਜਿਹੜੇ ਦੇਖੋ ਆਉਣਾ ਚਾਹੁੰਦੇ ਨੇ, ਇਹ ਸਰਕਾਰਾਂ ਵੀ ਕਹਿੰਦੀਆਂ ਨੇ, ਜਿੰਨੀਆਂ ਵੀ ਸਰਕਾਰਾਂ ਪਹਿਲਾਂ ਕਾਂਗਰਸ ਰਹੀ, ਬਾਦਲਾਂ ਦੀ ਸਰਕਾਰ ਰਹੀ, ਇਹ ਵੀ ਸਰਕਾਰ, ਸਾਰੇ ਕਹਿੰਦੇ ਮੁੱਖ ਧਾਰਾ 'ਚ ਆ ਜਾਓ।
ਇੱਕ ਦੌਰੇ ਵੀ ਚਲਾਇਆ ਗਿਆ ਕਿ ਕੁਝ ਅਫਸਰ ਜਾ ਕੇ, ਜਿਹੜੇ ਪੁਲਿਸ ਅਫਸਰ ਸੀਗੇ, ਘਰਾਂ 'ਚ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹੇ। ਪਰ ਜੇ ਆਉਣਾ ਚਾਹੁੰਦਾ ਜਾਂ ਕੋਈ ਆ ਚੁੱਕਿਆ।
ਤੇ ਇਸ ਦੇ ਨਾਲ ਜੋ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਜਲਦ ਤੋਂ ਜਲਦ ਹਨਾ ਮੁੱਖ ਧਾਰਾ ਦੇ ਵਿੱਚ ਲਿਆਂਦਾ ਜਾਵੇ। ਤੇ ਕੱਲ੍ਹ ਨੂੰ ਦਸ ਵਜੇ ਦੇ ਕਰੀਬ ਜੀ ਸੰਸਕਾਰ ਕੀਤਾ ਜਾਵੇਗਾ ਕਾਲਾ ਮਾਨ ਧਨੌਲਾ ਦਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਕਾਲਾ ਮਾਨ ਧਨੌਲਾ ਦਾ ਕੱਲ੍ਹ ਨੂੰ ਦਸ ਵਜੇ ਸਵੇਰੇ ਸੰਸਕਾਰ ਕੀਤਾ ਜਾਵੇਗਾ। ਜਿਸ ਮੇਰੇ ਵੀਰ ਭਾਈ ਨੇ ਆਉਣਾ ਤਾਂ ਉਹ ਆ ਸਕਦਾ ਹੈ। ਤੇ ਦੁਬਾਰਾ ਤੋਂ ਲੱਖਾ ਸਿਧਾਣਾ ਦੇ ਪਿਤਾ ਜੀ ਨੂੰ ਮਿਲਣ ਗਏ ਨੇ, ਲੱਖ ਆਪਣੇ ਕਾਲਾ ਮਾਨ ਜੀ ਦੇ ਪਿਤਾ ਨੂੰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ। ਕੱਲ੍ਹ ਨੂੰ ਦਸ ਵਜੇ ਦੇ ਕਰੀਬ ਸੁਬਾਹ ਸੰਸਕਾਰ ਕੀਤਾ ਜਾਵੇਗਾ ਕਾਲਾ ਮਾਨ ਧਨੌਲਾ ਦਾ। ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਹੈਂ। ਧੰਨਵਾਦ।